ਮੁੱਦੇ ਹੈ, ਕਿਸਾਨਾਂ ਦਾ ਫਰੰਟ ਚੁੱਕ ਰਿਹਾ ਹੈ। ਜਿਹੜੇ ਮਜ਼ਦੂਰਾਂ ਦੇ ਮੁੱਦੇ ਹੈ, ਉਹਨਾਂ ਨੂੰ ਮਜ਼ਦੂਰਾਂ ਦਾ ਫਰੰਟ ਚੁੱਕ ਰਿਹਾ ਸਾਡਾ। ਜਿਹੜੇ ਟ੍ਰੇਡ ਯੂਨੀਅਨ ਵਾਲੇ ਮਜ਼ਦੂਰ ਨੇ, ਸਾਡੇ ਸਨਅਤੀ ਮਜ਼ਦੂਰ, ਉਹਨਾਂ ਨੂੰ ਸੈਂਟਰਲ ਟ੍ਰੇਡ ਯੂਨੀਅਨਾਂ ਦੀਆਂ ਕੋਆਰਡੀਨੇਸ਼ਨ ਕਮੇਟੀਆਂ ਉਹਨਾਂ ਮੁੱਦਿਆਂ ਨੂੰ ਚੱਕ ਰਹੀਆਂ ਨੇ। ਤੇ ਹੋਰ ਜਿਹੜੇ ਸਾਡੇ ਤਬਕੇ ਆ, ਨੌਜਵਾਨ ਨੇ, ਸਾਡੀਆਂ ਬੀਬੀਆਂ ਭੈਣਾਂ ਨੇ, ਉਹਨਾਂ ਨੂੰ ਉਹਨਾਂ ਫਰੰਟਾਂ ਦੇ ਉੱਤੇ ਚੱਕਣਾ ਬਹੁਤ ਲਾਜ਼ਮੀ ਹੈ। ਪਰ ਆਹ ਫਰੰਟ ਹੈ ਜਿਹੜਾ, ਇਹਨੇ ਇਹਨਾਂ ਮੁੱਦਿਆਂ ਨੂੰ ਰਾਜਨੀਤਿਕ ਤੌਰ ਤੇ ਤੇ ਵਿਚਾਰਧਾਰਕ ਤੌਰ ਤੇ ਚੁੱਕਣਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਕਿੰਨੀ ਜ਼ਹਿਰੀਲੀ ਹੈ। ਇੰਨੀ ਜ਼ਹਿਰੀਲੀ ਹੈ ਕਿ ਕਰਨਾਟਕਾ ਦੇ ਵਿੱਚ ਇੱਕ ਸਕੂਲ ਦਾ ਹੈਡਮਾਸਟਰ ਜਿਹੜਾ ਇੱਕ ਮੁਸਲਮਾਨ ਹੈ, ਉਹਨੂੰ ਬਦਲਾਉਣ ਖਾਤਰ ਇੱਕ ਪੰਜਵੀਂ ਦੇ ਜਮਾਤ ਦੇ ਬੱਚੇ ਨੂੰ ਪੰਜ ਸੌ ਦਾ ਨੋਟ ਦੇ ਕੇ, ਕੈਂਡੀਆਂ ਦੇ ਕੇ, ਚਾਕਲੇਟ ਦੇ ਕੇ ਜ਼ਹਿਰ ਮਿਲਾ ਦਿੰਦਾ ਪਾਣੀ 'ਚ, ਪੀਣ ਵਾਲੇ ਸਕੂਲ ਦੇ ਪਾਣੀ 'ਚ, ਸਕੂਲ ਦੀ ਟੈਂਕੀ 'ਚ। ਐਡੀ ਜ਼ਹਿਰੀਲੀ ਵਿਚਾਰਧਾਰਾ ਹੈ। ਇਹਦੇ ਵਿਰੁੱਧ ਵਿਚਾਰਧਾਰਕ ਤੌਰ ਤੇ, ਇਹਦੇ ਵਿਰੁੱਧ ਰਾਜਨੀਤਿਕ ਤੌਰ ਤੇ ਤੇ ਇਸ ਬੀਜੇਪੀ ਆਰਐਸਐਸ ਵਿਰੁੱਧ ਸਮੁੱਚੇ ਤੌਰ ਤੇ ਜੇ ਆਪਾਂ ਲੜਾਈ ਨੂੰ ਤਿੱਖੀ ਕਰਾਂਗੇ, ਘਰ ਘਰ ਲੈ ਕੇ ਜਾਵਾਂਗੇ, ਤਾਂ ਹੀ ਗੱਲ ਹੈ। ਬਸ ਹੁੰਦਲ ਸਾਹਿਬ ਦੀ ਇਸ ਲਾਈਨ ਨਾਲ ਗੱਲ ਮੁਕਾ ਦੂੰਗਾ। ਹਰਭਜਨ ਸਿੰਘ ਹੁੰਦਲ ਹੋਣੀਂ ਕਹਿੰਦੇ ਸੀ ਵੀ ਜਦੋਂ ਉੱਠੇ ਅਸੀਂ ਉੱਠਾਂਗੇ ਵਰੋਲਿਆਂ ਦੇ ਵਾਂਗ, ਸਾਡੀ ਗੱਲ ਜਰਾ ਘਰ ਘਰ ਪਹੁੰਚ ਲੈਣ ਦੇ, ਘਰ ਘਰ ਪਹੁੰਚ ਲੈਣ ਦੇ। Thank you very much.